ਸਤਿ ਸ਼੍ਰੀ ਅਕਾਲ ਜੀ, ਜੈਨ ਜੀ। ਆਪਾਂ ਖੜੇ ਇਸ ਟਾਈਮ ਥਾਣਾ ਜ਼ੀਰਕਪੁਰ ਚ, ਜਿੱਥੇ ਅ, ਜ਼ੀਰਕਪੁਰ ਪੁਲਿਸ ਨੂੰ ਇੱਕ ਬੜੀ ਕਾਮਯਾਬੀ ਮਿਲੀ ਹੈ, ਜਿੱਥੇ ਉਹਨਾਂ ਨੇ ਨਾਕੇਬੰਦੀ ਦੌਰਾਨ ਜਿਹੜੇ ਮੰਨਾ ਗਰੁੱਪ ਦੇ ਗੈਂਗਸਟਰਾਂ, ਦੋ ਗੈਂਗਸਟਰ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦਾ ਨਾਮ ਹੈ ਸੁਖਵਿੰਦਰ ਸਿੰਘ ਨਿੱਕਾ ਤੇ ਲਵਪ੍ਰੀਤ ਸਿੰਘ ਲਵਲੀ, ਜਿਹੜੇ ਕਿ ਮਲੇਰਕੋਟਲਾ ਦੇ ਰਹਿਣ ਵਾਲੇ। ਇਹਨਾਂ ਕੋਲੋਂ ਇੱਕ ਬੱਤੀ ਬੋਰ ਦੀ ਪਿਸਟਲ ਮਿਲੀ ਹੈ ਤੇ ਅ, ਸੱਤ ਜਿਹੜੇ ਜਿੰਦਾ ਕਾਰਤੂਸ ਮਿਲੇ ਆ ਤੇ ਇਸ ਤੋਂ ਇਲਾਵਾ ਪੰਜਾਹ ਗ੍ਰਾਮ ਹੈਰੋਇਨ ਵੀ ਫੜੀ ਗਈ ਆ। ਜਿਹੜੀ ਇਹ ਕਾਰਵਾਈ ਹੈ, ਐਸਐਸਪੀ ਜਿਹੜੇ ਮੋਹਾਲੀ ਆ ਵਿਵੇਕਸ਼ੀਲ ਸਿੰਘ ਸੋਨੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਡੀਐਸਪੀ ਵਿਕਰਮ ਸਿੰਘ ਬਰਾੜ ਦੀ ਅਗਵਾਈ 'ਚ ਕੀਤੀ ਗਈ ਹੈ। ਐਸਐਚਓ ਦਪਿੰਦਰ ਸਿੰਘ ਅ, ਜਿਹੜੇ ਬਰਾੜ ਆਪ- ਥਾਣਾ ਮੁਖੀ ਹੈ, ਉਹਨਾਂ ਦੀ ਦੇਖ ਰੇਖ 'ਚ ਕਾਰਵਾਈ ਕੀਤੀ ਗਈ ਹੈ। ਜਿਹੜਾ ਇਹ ਅ, ਜਿਹੜੇ ਗੈਂਗਸਟਰ ਫੜੇ ਆ, ਇਹ ਜਿਹੜੇ ਨਾਕੇਬੰਦੀ ਦੌਰਾਨ ਫੜੇ ਗਏ ਆ। ਜਿਹੜੀ ਨਾਕੇਬੰਦੀ ਕੀਤੀ ਗਈ ਸੀ ਆਪਣਾ ਛੱਤ ਲਾਈਟ ਪੁਆਇੰਟ, ਜ਼ੀਰਕਪੁਰ ਛੱਤ ਲਾਈਟ ਪੁਆਇੰਟ ਤੇ, ਉੱਥੇ ਨਾਕੀ ਸਪੈਸ਼ਲ ਨਾਕੇਬੰਦੀ ਕੀਤੀ ਗਈ ਸੀ। ਜਿਹੜੀ ਇਹ ਨਾਕੇਬੰਦੀ ਆ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਜਾਰੀ ਹੈ। ਤੁਹਾਨੂੰ ਇਹ ਦੱਸਣਾ ਚਾਹਾਂਗੇ ਕਿ ਇਹ ਅ, ਕਈ ਦਿਨਾਂ ਤੋਂ ਇਹ ਨਾਕੇਬੰਦੀ ਜਾਰੀ ਹੈ ਤੇ ਅ, ਛਾਪੇਮਾਰੀ ਵੀ ਕਈ ਫਲੈਟਾਂ ਵਿੱਚ ਕੀਤੀ ਜਾ ਰਹੀ ਹੈ, ਤਾਂ ਕਿ ਜਿਹੜੇ ਇਹ ਗੈਂਗਸਟਰ ਆ ਇਹਨਾਂ ਦੀ ਅ, ਧਰ ਪਕੜ ਜਿਹੜੀ ਕੀਤੀ ਜਾ ਸਕੇ। ਤੇ ਅ, ਬਾਕੀ ਜਿਹੜੀ ਜਾਣਕਾਰੀ ਆਪਾਂ ਥਾਣਾ ਮੁਖੀ ਜਿਹੜੇ ਜ਼ੀਰਕਪੁਰ, ਉਹਨਾਂ ਨਾਲ ਗੱਲਬਾਤ ਕਰਕੇ ਬਾਕੀ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਜ਼ੀਰਕਪੁਰ ਤੋਂ ਵਿੱਕੀ ਪਵਾਰ।
ਗੈਂਗਸਟਰ ਫੜੇ ਇੱਥੇ ਦੱਸਿਆ ਜਾ ਰਿਹਾ ਜੀ।
ਸਰ, ਇਹਨਾਂ ਜੀ ਤਿੰਨ ਸੌ ਉਨੱਤੀ ਨੰਬਰ ਐਫ ਆਈ ਆਰ ਦਰਜ ਹੋਈ ਆ, ਜਿਹਦੇ ਵਿੱਚ ਦੋ ਬੰਦੇ ਅਰੈਸਟ ਕੀਤੇ ਆ। ਪਰਚਾ ਦਰਜ ਹੋਇਆ ਸੁਖਵਿੰ ਸੁਖਵਿੰਦਰ ਸਿੰਘ ਉਰਫ ਨਿੱਕਾ ਤੇ ਲਵਪ੍ਰੀਤ ਸਿੰਘ ਉਰਫ ਲਵਲੀ। ਇਹ ਮਲੇਰਕੋਟਲੇ ਦੇ ਨੇ। ਇਹ ਦੌਰਾਨੇ ਚੈਕਿੰਗ ਨਾਕਾ ਲੱਗਿਆ ਹੋਇਆ ਸੀਗਾ ਛੱਤ ਲਾਈਟਾਂ ਦੇ ਮੇਨ ਲਾਈਟਾਂ ਤੇ ਜੀ, ਤੇ ਮੇਨ ਰੋਡ ਤੋਂ ਆ ਕੇ ਸਲਿੱਪ ਰੋਡ ਨੂੰ ਇਹ ਸਿਲਵਰ ਰੰਗ ਦੀ ਸਵਿਫਟ ਗੱਡੀ ਸੀਗਾ, ਜਿਹਦਾ ਦਿੱਲੀ ਦਾ ਨੰਬਰ ਸੀਗਾ ਜੀ। ਉਹ ਦੌਰਾਨੇ ਜੋ ਚੈੱਕ ਕਰਨ ਲਈ ਰੋਕਿਆ ਗਿਆ, ਰੋਕ ਕੇ ਇਹਨਾਂ ਨੂੰ ਚੈੱਕ ਕੀਤਾ ਗਿਆ। ਚੈਕਿੰਗ ਦੌਰਾਨ ਇਹਨਾਂ ਕੋਲੇ ਪੰਜ ਸੌ ਗ੍ਰਾਮ ਹੀਰਨ ਵੀ ਮਿਲੀ ਹੈ ਤੇ ਇੱਕ ਦੇਸੀ ਪਿਸਟਲ ਮਿਲਿਆ।
ਰੌਂਦ ਵੀ ਕੁਝ ਬਰਾਮਦ ਹੋਏ?
ਸੱਤ ਰੌਂਦ।
ਸੱਤ ਰੌਂਦ ਬਰਾਮਦ ਹੋਏ।
ਸਰ, ਕਿਹੜੇ ਗਰੁੱਪ ਨਾਲ ਸੰਬੰਧਿਤ ਨੇ ਜੀ?
ਇਹ ਪੁੱਛਗਿੱਛ ਚੱਲ ਰਹੀ ਹੈ ਜੀ ਤੇ ਉਹ ਫਿਰ ਤੁਹਾਨੂੰ ਦੱਸਾਂਗੇ।
ਅੱਛਾ।
ਮਾਮਲਾ ਸਰ ਸਾਹਮਣੇ ਆਇਆ?
ਨਹੀਂ, ਹੋਰ ਕੋਈ ਮਾਮਲਾ ਹਜੇ ਪੁੱਛਗਿੱਛ ਚੱਲਦੀ ਹੈ, ਜਿਵੇਂ ਫਿਰ ਅੱਗੇ ਹੋਊਗਾ ਪਤਾ।
ਕਿਹੜੀ ਗੱਡੀ ਸੀਗੀ ਸਰ?
ਇਹਨਾਂ ਕੋਲ ਸਵਿਫਟ ਸਿਲਵਰ।
ਅੱਛਾ।
ਨੰਬਰ ਕਿੱਥੋਂ ਦਾ ਜੀ?
ਦਿੱਲੀ ਦਾ ਨੰਬਰ।
ਇਹ ਸਰ ਸਪਲਾਈ ਕਰਦੇ ਸੀਗੇ ਇੱਥੇ ਜੀ ਕੁਛ?
ਇਹ ਨਸ਼ਾ ਆਬਵੀਅਸ ਜਿਹੜੇ ਆ ਇੰਨਾ ਸਮਾਨ ਚੱਕੀ ਫਿਰਦੇ, ਸਪਲਾਈ ਕਰਦੇ, ਉਹਨਾਂ ਨੂੰ ਪੁੱਛਾਂਗੇ ਵੀ ਕਿਹਨੂੰ ਅੱਗੇ ਕਿਹਨੂੰ ਲੈ ਕੇ ਕਿੱਥੋਂ ਆਉਂਦੇ, ਦਿੰਦੇ ਕਿੱਥੋਂ, ਸਰ ਚੈੱਕ।
ਇਹ ਕਿੱਧਰੋਂ ਆ ਰਹੇ ਸੀ ਸਰ?
ਇਹ ਛੱਤ ਮੇਨ ਰੋਡ ਤੇ ਆ, ਛੱਤ ਵਾਲੇ ਪਾਸੋਂ ਆ ਰਹੇ ਸੀ।
ਸਰ, ਪੇਸ਼ ਕਰਤਾ ਜੀ?
ਹਾਂ, ਕੋਰਟ 'ਚ ਪੇਸ਼ ਕਰਨਗੇ।
ਕੋਈ ਗੁਪਤ ਸੂਚਨਾ ਸੀਗੀ ਕਿ ਸਰ ਵੈਸੇ ਹੀ ਜਨਰਲ ਚੈਕਿੰਗ?
ਇਹ General checking sir.
ਜੀ।